ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Garhshankar ਦੇ ਵਿੱਚ ਦੋ ਗੁੱਜਰਾਂ ਦੇ ਡੇਰਿਆਂ ਉੱਤੇ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਚੋਰ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਮਾਮਲਾ Garhshankar ਦੇ ਪਿੰਡ ਸਦਰਪੁਰ ਦਾ ਹੈ, ਜਿੱਥੇ ਗੁੱਜਰਾਂ ਦੇ ਦੋ ਡੇਰਿਆਂ ਉੱਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਡੇਰੇ ਉੱਤੇ ਪੰਜਾਹ ਹਜ਼ਾਰ ਰੁਪਏ ਦੀ ਨਕਦੀ, ਸੋਨੇ ਦੀਆਂ ਮੁੰਦੀਆਂ, ਵਾਲੀਆਂ ਤੇ ਗੋਲਕ ਚੋਰੀ ਹੋ ਗਿਆ। ਇਸ ਦੇ ਨਾਲ ਹੀ ਦੂਜੇ ਡੇਰੇ ਉੱਤੇ ਇੱਕ ਲੱਖ ਰੁਪਏ ਦੀ ਨਕਦੀ, ਸੋਨੇ ਦੀਆਂ ਮੁੰਦੀਆਂ, ਚੂੜੀਆਂ ਅਤੇ ਦੋ ਰਾਣੀ ਹਾਰ ਚੋਰੀ ਹੋ ਗਏ। ਪੀੜਤ ਪਰਿਵਾਰਾਂ ਵੱਲੋਂ ਚੋਰੀ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਦੋਵਾਂ ਪਰਿਵਾਰਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਪੁਲਿਸ ਕੋਲੋਂ ਮਦਦ ਦੀ ਮੰਗ ਕੀ- ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਹੋ ਸਕੇ।
ਸਾਡਾ ਨਾਂ ਜੀ ਹਲੀਮਾ। ਸਾਡੇ ਰਾਤ ਦੀ ਚੋਰੀ ਹੋਈ ਓ ਆ। ਸਾਡੇ ਗਹਿਣੇ ਲੈ ਕੇ, ਕੁੜੀ ਦਾ ਤਿੰਨ ਮਹੀਨੇ ਹੋਏ ਸੀ ਵਿਆਹ ਹੋਈ, ਵਹੁਟੀ ਲੈ ਕੇ ਆਏ ਸੀ। ਸਾਡੇ ਪੰਜਾਹ ਹਜ਼ਾਰ ਰੁਪਈਆ ਸੀ, ਹੋਰ ਗਹਿਣੇ ਸੀਗੇ ਤੇ ਨਾਲੇ ਕੁੜੀ ਦੀਆਂ ਮੁੰਦੀਆਂ ਸੀ, ਇੱਕ ਬਾਲੀਆਂ ਸੀ, ਪੈ- ਗੋਲਕ ਸੀਗਾ, ਉਹ ਭੰਨ ਭੁੰਨ ਕੇ ਲੈ ਗਏ। ਮੀਂਹ ਨੇ ਸਾਨੂੰ ਪਹਿਲਾਂ ਤੋਂ ਦੁਖੀ ਕੀਤਾ ਪਿਆ, ਸਾਡਾ ਸਾਰਾ ਨੁਕਸਾਨ ਹੋ ਗਿਆ ਹੈ। ਹੁਣ ਸਾਨੂੰ ਚੋਰਾਂ ਨੇ ਨ- ਨ- ਅਹ ਦੁਖੀ ਕਰ ਲਿਆ। ਕੀਤੀ ਹੈ ਪੁਲਿਸ ਨੂੰ ਕੰਪਲੇਂਟ। ਹਾਂਜੀ, ਪੁਲਿਸ ਦੇਖ ਕੇ ਵੀ ਗਈ ਆ।
ਮੇਰਾ ਨਾਮ ਗੁਲਜ਼ਾਰੀ ਆ। ਸਾਡਾ ਇੱਥੇ ਗਹਿਣੇ ਰੱਖੇ ਸੀ ਅਸੀਂ ਮਾਪਿਆਂ ਦੇ ਲਿਆ ਕੇ, ਉਹਨਾਂ ਦੇ ਸਾਡੇ ਘਰ ਮਕਾਨ ਨਹੀਂ ਸੀ, ਇਹ ਭਰਾ ਦੇ ਘਰ ਲਿਆ ਕੇ ਰੱਖੇ ਸੀ। ਇੱਥੇ ਸਾਡੇ ਮ- ਚੋਰੀ ਹੋ ਗਈ ਆ। ਦੋਵਾਂ ਭੈਣਾਂ ਦੇ ਗਹਿਣੇ ਲੈ ਕੇ, ਇੱਕ ਛੋਟੀ ਆ ਮੇਰੇ ਤੋਂ ਉਹਦੇ, ਇੱਕ ਮੇਰੇ। ਰਾਣੀ ਹਾਰ ਸੀ ਸਾਡੇ, ਚੂੜੀਆਂ ਸੀ, ਪੈਸੇ ਰੱਖੇ ਸੀ ਭਰਾ ਨੇ ਕਿਸ਼ਤ ਦੇਣ ਲਈ, ਉਹ ਚੋਰੀ ਹੋ ਗਏ ਇੱਥੋਂ।
ਹਾਂ, ਹਾਰ ਵੀ ਸੀ?
ਹਾਂਜੀ, ਹਾਰ ਸੀ, ਮੁੰਦੀਆਂ ਸੀ, ਚੂੜੀਆਂ ਸੀ ਸਾਡੀਆਂ। ਦੋ ਦੋ ਹਾਰ ਸੀ ਦੋਵਾਂ ਭੈਣਾਂ ਦੇ, ਰਾਣੀ ਹਾਰ ਸੀ ਦੋਨਾਂ ਦੇ।
ਪੈਸੇ ਕਿੱਥੇ ਸੀ?
ਪੈਸੇ ਲੱਖ ਰੁਪਏ ਸੀ ਭਰਾ ਦਾ, ਟੈਕਸ ਦੀ ਕਿਸ਼ਤ ਕਰਾਣੀ ਸੀ ਅਸੀਂ, ਦੁੱਧ 'ਚ ਚੱਕ ਕੇ ਲੈ ਕੇ ਆਏ ਸੀ ਪੈਸੇ, ਕਿਸ਼ਤ ਦੇਣੀ ਸੀ ਅਸੀਂ ਡਾਕਟਰ ਦੀ। ਸਵੇਰੇ ਦੇਣ ਲੱਗੇ ਸੀ, ਜਦੋਂ ਸਵੇਰੇ ਭਰਾ ਨੂੰ ਫੋਨ ਕੀਤਾ ਸੀ, ਉੱਠੇ ਸਵੇਰੇ ਦੁੱਧ ਲੈਣ ਲੱਗੀ ਨਿਆਣਿਆਂ ਨੂੰ, ਦੇਖਣ ਲੱਗੀ ਬੂਹਾ ਖੁੱਲ੍ਹਾ ਸੀ ਸਾਡਾ ਤਾਂ ਸਮਾਨ ਖਿਲ ਰਿਹਾ ਸੀ।
ਕਿੰਨਾ ਕੁ ਅਹ, ਨੁਕਸਾਨ ਤੁਹਾਡਾ ਹੋ ਗਿਆ, ਕਿੰਨੇ ਕੁ ਲੱਖ?
ਸੱਤ ਅੱਠ ਲੱਖ ਦਾ ਹੋ ਗਿਆ।
ਰੋਸ਼ਨਦੀਨ ਹੈਗਾ ਜੀ। ਇਹ ਰਿਸ਼ਤੇਦਾਰ ਹੈਗਾ ਮੇਰਾ, ਜਵਾਈ ਹੈ ਮੁੰਡਾ। ਇਹਨਾਂ ਨੇ ਫੋਨ ਕੀਤਾ ਸਵੇਰੇ ਮੈਨੂੰ ਵੀ ਸਾਡੇ ਚੋਰੀ ਹੋ ਗਈ ਹੈ ਜੀ। ਅਸੀਂ ਇੱਥੇ ਆਏ ਜੀ, ਆ ਕੇ ਦੇਖਿਆ ਜੀ, ਇਹਨਾਂ ਨੇ ਅਲਮਾਰੀਆਂ ਲਮੂਰੀਆਂ ਇਹਨਾਂ ਨੇ ਸਾਰਾ ਕੁਝ ਤੋੜਿਆ ਸੀਗਾ ਜੀ। ਟੂਮਾਂ ਲੈ ਗਏ ਜੀ, ਦੋਹਾਂ ਕੁੜੀਆਂ ਦੇ ਗਹਿਣੇ ਸੀਗੇ, ਰਾਣੀ ਹਾਰ, ਲੱਖ ਰੁਪਈਆ ਕੈਸ਼ ਸੀਗਾ ਜੀ, ਟਰੈਕਟਰ ਦੀ ਕਿਸ਼ਤ ਦੇਣੀ ਸੀ ਇਹਨਾਂ ਨੇ ਅਤੇ ਬਾਕੀ ਜੀ ਹੋਰ ਤਵੀਜ਼ ਸੀਗੇ, ਚੂੜੀਆਂ ਸੀਗੀਆਂ, ਬੰਗਾਂ ਸੀਗੀਆਂ ਸੋ ਵੀ ਸੱਤ ਅੱਠ ਲੱਖ ਦਾ ਕਰੀਬ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਤੇ ਇਹ ਕਿੰਨਾ
ਚੋਰ ਜੀ, ਕੁੜੀਆਂ ਬਾਹਰ ਦੋ ਸੁੱਤੀਆਂ ਸੀ ਜੀ ਰਾਤ ਨੂੰ। ਜ- ਜਿਹੜਾ ਮੁੰਡਾ ਜਕੂਬ, ਉਹ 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 ਪਸ਼ੂਆਂ ਕੋਲ ਸੀਗਾ। ਜਿਹੜਾ ਮੇਰਾ ਕੁੜਮ ਹੈਗਾ, ਉਹ ਡੈਥ ਹੋਈ ਹੋਆ ਕਮਾਮ, ਉਹ ਉੱਥੇ ਗਿਆ ਸੀਗਾ ਜੀ ਰਾਤ ਦਾ। ਇਹ ਕੁੜੀਆਂ ਕੱਲੀਆਂ ਸੀਗੀਆਂ ਇੱਥੇ ਜੀ। ਹਾਂ, ਸਵੇਰੇ ਦੇਖਿਆ ਜੀ ਉੱਠ ਕੇ, ਜਦ ਲੱਗੀਆਂ ਦੇਖਣ ਤਾਂ ਅੰਦਰ ਅਲਮਾਰੀਆਂ ਅਲਮੂਰੀਆਂ ਭੰਨੀਆਂ ਹੋਈਆਂ ਸੀ। ਹਾਂ, ਪੁਲਿਸ ਕੰਪਲੇਂਟ ਕੀਤੀ ਜੀ, ਉਹ ਮੌਕਾ ਹੋ ਗਿਆ ਜੀ।
ਹਾਂਜੀ, ਲੋਕ ਲੋਕ ਤੋੜਤੇ ਜੀ ਦਰਵਾਜ਼ਾ।
ਸਾਡਾ ਨਾਂ ਜੀ ਹਲੀਮਾ। ਸਾਡੇ ਰਾਤ ਦੀ ਚੋਰੀ ਹੋਈ ਓ ਆ। ਸਾਡੇ ਗਹਿਣੇ ਲੈ ਕੇ ਕੁੜੀ ਦਾ ਤਿੰਨ ਮਹੀਨੇ ਹੋਏ ਸੀ ਵਿਆਹ ਹੋਈ, ਵਹੁਟੀ ਲੈ ਕੇ ਆਏ ਸੀ। ਸਾਡੇ ਪੰਜਾਹ ਹਜ਼ਾਰ ਰੁਪਈਆ ਸੀ, ਹੋਰ ਗਹਿਣੇ ਸੀਗੇ ਤੇ ਨਾਲੇ ਕੁੜੀ ਦੀਆਂ ਮੁੰਦੀਆਂ ਸੀ, ਇੱਕ ਬਾਲੀਆਂ ਸੀ, ਪੈ- ਗੋਲਕ ਸੀਗਾ, ਉਹ ਭੰਨ ਭੁੰਨ ਕੇ ਲੈ ਗਏ। ਮੀਂਹ ਨੇ ਸਾਨੂੰ ਪਹਿਲਾਂ ਤੋਂ ਦੁਖੀ ਕੀਤਾ ਪਿਆ, ਸਾਡਾ ਸਾਰਾ ਨੁਕਸਾਨ ਹੋ ਗਿਆ ਹੈ। ਹੁਣ ਸਾਨੂੰ ਚੋਰਾਂ ਨੇ ਨ- ਨ- ਅਹ ਦੁਖੀ ਕਰ ਲਿਆ। ਕੀਤੀ ਹੈ ਪੁਲਿਸ ਨੂੰ ਕੰਪਲੇਂਟ।
ਠੀਕ।
ਹਾਂਜੀ, ਪੁਲਿਸ ਦੇਖ ਕੇ ਵੀ ਗਈ ਆ।
ਮੇਰਾ ਨਾਮ ਗੁਲਜ਼ਾਰੀ ਆ। ਸਾਡਾ ਇੱਥੇ ਗਹਿਣੇ ਰੱਖੇ ਸੀ ਅਸੀਂ ਮਾਪਿਆਂ ਦੇ ਲਿਆ ਕੇ, ਉਹਨਾਂ ਦੇ ਸਾਡੇ ਘਰ ਮਕਾਨ ਨਹੀਂ ਸੀ, ਇਹ ਭਰਾ ਦੇ ਘਰ ਲਿਆ ਕੇ ਰੱਖੇ ਸੀ। ਇੱਥੇ ਸਾਡੇ ਮ- ਚੋਰੀ ਹੋ ਗਈ ਆ। ਦੋਵਾਂ ਭੈਣਾਂ ਦੇ ਗਹਿਣੇ ਲੈ ਕੇ, ਇੱਕ ਛੋਟੀ ਆ ਮੇਰੇ ਤੋਂ ਉਹਦੇ, ਇੱਕ ਮੇਰੇ। ਰਾਣੀ ਹਾਰ ਸੀ ਸਾਡੇ, ਚੂੜੀਆਂ ਸੀ, ਪੈਸੇ ਰੱਖੇ ਸੀ ਭਰਾ ਨੇ ਕਿਸ਼ਤ ਦੇਣ ਲਈ, ਉਹ ਚੋਰੀ ਹੋ ਗਏ ਇੱਥੋਂ।
ਹਾਂ, ਹਾਰ ਵੀ ਸੀ?
ਹਾਂਜੀ, ਹਾਰ ਸੀ, ਮੁੰਦੀਆਂ ਸੀ, ਚੂੜੀਆਂ ਸੀ ਸਾਡੀਆਂ। ਦੋ ਦੋ ਹਾਰ ਸੀ ਦੋਵਾਂ ਭੈਣਾਂ ਦੇ, ਰਾਣੀ ਹਾਰ ਸੀ ਦੋਨਾਂ ਦੇ।
ਪੈਸੇ ਕਿੱਥੇ ਸੀ?
ਪੈਸੇ ਲੱਖ ਰੁਪਏ ਸੀ ਭਰਾ ਦਾ, ਟੈਕਸ ਦੀ ਕਿਸ਼ਤ ਕਰਾਉਣੀ ਸੀ ਅਸੀਂ, ਦੁੱਧ ਦੇ ਚੱਕ ਕੇ ਲੈ ਕੇ ਆਏ ਸੀ ਪੈਸੇ, ਕਿਸ਼ਤ ਦੇਣੀ ਸੀ ਅਸੀਂ ਡਾਕਟਰ ਦੀ। ਸਵੇਰੇ ਦੇਣ ਲੱਗੇ ਸੀ, ਜਦੋਂ ਸਵੇਰੇ ਭਰਾ ਨੂੰ ਫੋਨ ਕੀਤਾ ਸੀ, ਉੱਠੇ ਸਵੇਰੇ ਦੁੱਧ ਲੈਣ ਲੱਗੀ ਨਿਆਣਿਆਂ ਨੂੰ, ਦੇਖਣ ਲੱਗੀ ਬੂਹਾ ਖੁੱਲ੍ਹਾ ਸੀ ਸਾਡਾ ਤਾਂ ਸਮਾਨ ਖਿਲ ਰਿਹਾ ਸੀ।
ਕਿੰਨਾ ਕੁ ਅਹ, ਨੁਕਸਾਨ ਤੁਹਾਡਾ ਹੋ ਗਿਆ, ਕਿੰਨੇ ਕੁ ਲੱਖ?
ਸੱਤ ਅੱਠ ਲੱਖ ਦਾ ਹੋ ਗਿਆ।
ਰੋਸ਼ਨਦੀਨ ਹੈਗਾ ਜੀ। ਇਹ ਰਿਸ਼ਤੇਦਾਰ ਹੈਗਾ, ਮੇਰਾ ਜਵਾਈ ਹੈ ਮੁੰਡਾ। ਇਹਨਾਂ ਨੇ ਫੋਨ ਕੀਤਾ ਸਵੇਰੇ ਮੈਨੂੰ ਵੀ ਸਾਡੇ ਚੋਰੀ ਹੋ ਗਈ ਹੈ ਜੀ। ਅਸੀਂ ਇੱਥੇ ਆਏ ਜੀ, ਆ ਕੇ ਦੇਖਿਆ ਜੀ, ਇਹਨਾਂ ਨੇ ਅਲਮਾਰੀਆਂ ਲਮੂਰੀਆਂ ਇਹਨਾਂ ਦੇ ਸਾਰਾ ਕੁਝ ਤੋੜਿਆ ਸੀਗਾ ਜੀ। ਟੂਮਾਂ ਲੈ ਗਏ ਜੀ, ਦੋਹਾਂ ਕੁੜੀਆਂ ਦੇ ਗਹਿਣੇ ਸੀਗੇ, ਰਾਣੀ ਹਾਰ, ਲੱਖ ਰੁਪਈਆ ਕੈਸ਼ ਸੀਗਾ ਜੀ। ਟਰੈਕਟਰ ਦੀ ਕਿਸ਼ਤ ਦੇਣੀ ਸੀ ਇਹਨਾਂ ਨੇ ਅਤੇ ਬਾਕੀ ਜੀ ਹੋਰ ਤਵੀਜ਼ ਸੀਗੇ, ਚੂੜੀਆਂ ਸੀਗੀਆਂ, ਬੰਗਾਂ ਸੀਗੀਆਂ। ਸੋ ਵੀ ਸੱਤ ਅੱਠ ਲੱਖ ਦਾ ਕਰੀਬ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਤੇ ਇਹ ਕਿੱਦਾਂ?
ਚੋਰ ਜੀ ਕੁੜੀਆਂ ਬਾਹਰ ਦੋ ਸੁੱਤੀਆਂ ਸੀ ਜੀ ਰਾਤ ਨੂੰ। ਜ- ਜਿਹੜਾ ਮੁੰਡਾ ਜਕੂਬ ਉਹ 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 ਪਸ਼ੂਆਂ ਕੋਲ ਸੀਗਾ, ਜਿਹੜਾ ਮੇਰਾ ਕੁੜਮ ਹੈਗਾ ਉਹ ਡੈਥ ਹੋਈ ਹੋਆ ਕਮਾਮ, ਉਹ ਉੱਥੇ ਗਿਆ ਸੀਗਾ ਜੀ ਰਾਤ ਦਾ। ਇਹ ਕੁੜੀਆਂ ਇਕੱਲੀਆਂ ਸੀਗੀਆਂ ਇੱਥੇ ਜੀ। ਹਾਂ, ਸਵੇਰੇ ਦੇਖਿਆ ਜੀ ਉੱਠ ਕੇ ਜਦ ਲੱਗੀਆਂ ਦੇਖਣ ਤਾਂ ਅੰਦਰ ਅਲਮਾਰੀਆਂ ਅਲਮੂਰੀਆਂ ਭੰਨੀਆਂ ਹੋਈਆਂ ਸੀ।
ਪੁਲਿਸ ਅਲਮਾਰੀ
ਹਾਂ, ਪੁਲਿਸ ਕੰਪਲੇਂਟ ਕੀਤੀ ਜੀ, ਉਹ ਮੌਕਾ ਹੋ ਗਿਆ ਜੀ।
ਅਲਮਾਰੀ ਤੋਂ ਦਰਵਾਜ਼ੇ ਤੋੜ
ਹਾਂਜੀ, ਲੋਕ ਲੋਕ ਤੋੜਤੇ ਜੀ ਦਰਵਾਜ਼ਾ।